ਹਾਂਜੀ, ਸ਼ਾਲ ਸੂਟ ਦਾ ਨਵਾਂ ਆਰਟੀਕਲ ਲੈ ਕੇ ਆਏ ਜੀ ਆਪਾਂ। ਬੇਸ ਰੂ ਸਿਮਰ ਪਸ਼ਮੀਨਾ। ਚੈੱਕ ਕਰਾਉਣੇ ਆ ਜੀ ਤੁਹਾਨੂੰ ਡਿਜ਼ਾਈਨ, ਆਪਣੇ ਆਫਰ ਤੇ ਰੱਖਿਆ ਹੋਇਆ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਲਓ ਚੈੱਕ ਕਰੋ, ਕੱਪੜੇ ਦੇ ਵਿੱਚ ਰਹੂ ਜੀ ਹਲਕੀ ਹਲਕੀ ਸ਼ਾਈਨਿੰਗ ਆ। ਲੇਟੈਸਟ ਡਿਜ਼ਾਈਨ ਆ, ਨਵੇਂ ਰੰਗ ਨੇ ਜੀ, ਰੰਗ ਬਿਲਕੁਲ ਨਿਊ ਨੇ। ਮੋਬਾਈਲ ਨੰਬਰ ਸਕਰੀਨ ਦੇ ਉੱਪਰ ਮੈਂਸ਼ਨ ਹੈ ਜੀ, ਆਰਡਰ ਬੁੱਕ ਕਰਾ ਲਓ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ। ਲਓ ਜੀ, ਰੰਗ ਚਾਰ ਨੇ ਜੀ, ਚਾਰ ਹੀ ਰੰਗ ਚੈੱਕ ਕਰੀ ਚੱਲੋ, ਚਾਰ ਹੀ ਰੰਗ ਪੂਰੇ ਸੋਹਣੇ ਨੇ। ਬੈਕ ਚੈੱਕ ਕਰ ਲਓ। ਮਾਰਕੀਟ ਦਾ ਰੇਟ ਹੈਗਾ ਜੀ 1100-1200 ਰੁਪਇਆ, ਆਪਣੇ ਆਫਰ ਦੇ ਵਿੱਚ ਰੱਖਿਆ 750 ਰੁਪਏ। ਨਾਲ ਪਸ਼ਮੀਨੇ ਦੀ ਸਲਵਾਰ, ਸ਼ਾਲ ਵੀ ਹੈਗਾ ਜਿਹੜਾ ਨਾਲ ਸਿਮਰ ਦਾ ਹੀ ਰਹੂਗਾ। ਲਓ ਜੀ, ਲੈਂਥ ਖੁੱਲੀ ਡੁੱਲੀ ਹੈ ਸ਼ਾਲ ਦੀ ਵੀ। ਚਾਰ ਹੀ ਰੰਗ ਬੜੇ ਸੋਹਣੇ ਨੇ ਜੀ, ਸਕਰੀਨਸ਼ਾਟ ਲਈ ਚੱਲਿਓ, ਆਰਡਰ ਕਰੀ ਚੱਲਿਓ। ਬੜਾ ਪਿਆਰਾ ਆਰਟੀਕਲ ਹੈ, ਪਿਓਰ ਪਸ਼ਮੀਨਾ ਸਿਮਰ। ਰੇਟ ਰਹੂ 750 ਰੁਪਏ, ਪਰ ਸੂਟ ਸ਼ਿਪਿੰਗ ਰਹੂ 50 ਰੁਪਏ ਜੀ। ਇੱਕ ਸੂਟ ਤੇ 50 ਰੁਪਏ ਸ਼ਿਪਿੰਗ ਲੱਗੂ, ਦੋ ਤੇ ਲੱਗੂ 100 ਰੁਪਏ ਜੀ। ਵੇਟ ਦੇ ਹਿਸਾਬ ਨਾਲ ਸ਼ਿਪਿੰਗ ਲੱਗਦੀ ਹੈ। ਬਹੁਤ ਸੋਹਣਾ ਆਰਟੀਕਲ ਹੈ ਜੀ, ਮਿਲੂ ਤੁਹਾਨੂੰ ਅਲੀ ਸ਼ੇਰ ਵਾਲਿਆਂ ਦੇ, ਉਹ ਥਾਣਾ ਰੋਡ ਭਿੱਖੀ ਤੋਂ। ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਆਰਡਰ ਵੀ ਕਰ ਸਕਦੇ ਹੋ ਜੀ। ਲਓ ਜੀ, ਚਾਰ ਰੰਗ, ਚਾਰ ਹੀ ਰੰਗ ਪੂਰੇ ਟੌਪ ਦੇ। ਸਕਰੀਨਸ਼ਾਟ ਲੈ ਕੇ ਜੀ ਆਰਡਰ ਕਨਫਰਮ ਕਰਾ ਲਓ, ਮੋਬਾਈਲ ਨੰਬਰ ਉੱਪਰ ਮੈਂਸ਼ਨ ਹੈ।